ਆਏ ਹਾਂ। ਦੇਖੋ ਜੀ, ਅੱਜ ਆਪਾਂ ਕਰਾਂਗੇ ਪੰਜਾਬੀ ਲੇਖਕ ਨਾਨਕ ਸਿੰਘ। ਜਿੰਨੇ ਵੀ ਜਾਣਿਆਂ ਨੇ ਮਾਸਟਰ ਕੇਡਰ ਦੀ, ਲੈਕਚਰ ਕੇਡਰ ਦੀ, ਪੰਜਾਬੀ ਦੀ ਕਿਸੇ ਵੀ ਪੇਪਰ ਲਈ ਤਿਆਰੀ ਕਰ ਰਹੇ ਨੇ, ਉਹਨਾਂ ਲਈ ਬਹੁਤ ਜ਼ਿਆਦਾ ਵਧੀਆ ਵੀਡੀਓ ਆ ਜੀ। ਆ ਜਾਓ ਜੀ ਜਲਦੀ ਜਲਦੀ ਨਾਨਕ ਸਿੰਘ ਦਾ ਸਟਾਰਟਿੰਗ ਤੋਂ ਕਰਦੇ ਹਾਂ ਜੀ। ਵੀਡੀਓ ਨੂੰ ਡਬਲ ਟੱਚ ਕਰਕੇ ਸਕਰੀਨ 'ਤੇ ਲਾਈਕ ਸ਼ੇਅਰ ਕਰ ਦਿਓ ਜੀ। ਪਹਿਲਾਂ ਆਪਾਂ ਗੱਲ ਕਰਾਂਗੇ ਜੀ ਨਾਨਕ ਸਿੰਘ ਦੇ ਜਨਮ ਦੀ। ਨਾਨਕ ਸਿੰਘ ਦੇ ਪੂਰੀ ਡਿਟੇਲ ਗੱਲ ਕਰਾਂਗੇ ਜੀ। ਨਾਨਕ ਸਿੰਘ ਦਾ ਜਨਮ ਕਦੋਂ ਹੋਇਆ? ਤਾਂ ਨਾਨਕ ਸਿੰਘ ਦਾ ਜਿਹੜਾ ਜਨਮ ਆ ਜੀ, ਉਹ ਹੋਇਆ ਸੀ ਜੀ ਅਠਾਰਾਂ ਸੌ ਸਤਾਨਵੇਂ ਨੂੰ, ਅਠਾਰਾਂ ਸੌ ਸਤਾਨਵੇਂ 'ਚ। ਇਹਦਾ ਜੀਵਨ ਕਾਲ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਜੀ। ਜੀਵਨ ਕਾਲ ਜੀਵਨ ਕਾਲ ਇਹਦਾ ਹੈਗਾ ਜੀ ਅਠਾਰਾਂ ਸੌ ਸਤਾਨਵੇਂ ਤੋਂ ਲੈ ਕੇ ਉੱਨੀ ਸੌ ਇਕਹੱਤਰ ਤੱਕ ਇਹ ਇਹਨਾਂ ਦਾ ਜੀਵਨ ਕਾਲ ਆ ਜੀ। ਉਹ ਤੋਂ ਬਾਅਦ ਇੱਕ ਕੁਐਸਚਨ ਇਹਨਾਂ ਦੇ ਰਿਲੇਟਡ ਹੋਰ ਬਣਦਾ ਜੀ ਕਿ ਇਹਨਾਂ ਦਾ ਜਿਹੜਾ ਹੈਗਾ ਬਚਪਨ ਦਾ ਨਾਮ ਕੀ ਸੀ? ਜਿਨ੍ਹਾਂ ਨੂੰ ਵੀ ਪਤਾ ਉਹ ਦੱਸ ਸਕਦੇ ਨੇ ਜੀ, ਇਹਨਾਂ ਦਾ ਬਚਪਨ ਦਾ ਨਾਮ ਕੀ ਸੀ। ਤਾਂ ਆਪਾਂ ਤੁਹਾਡਾ ਕੋਈ ਜ਼ਿਆਦਾ ਟਾਈਮ ਵੇਸਟ ਨਹੀਂ ਕਰਨਾ। ਮੈਂ ਸਕਰੀਨ ਦੇ ਉੱਤੇ ਤੁਹਾਨੂੰ ਸ਼ੋਅ ਹੋ ਗਿਆ ਹੋਊਗਾ, ਇਹਨਾਂ ਦਾ ਬਚਪਨ ਦਾ ਨਾਮ ਸੀ ਜੀ ਹੰਸਰਾਜ। ਤਾਂ ਕਈ ਬੱਚੇ ਮਾਸਟਰ ਕੇਡਰ ਦੀ ਤਿਆਰੀ ਕਰਦੇ ਕਹਿੰਦੇ ਨੇ ਕਿ ਸਾਨੂੰ ਜਿਹੜਾ ਹੈਗਾ ਕਿ ਇਸ ਤਰ੍ਹਾਂ ਦੀ ਕੋਈ ਵੀ ਹੈਗਾ ਤਿਆਰੀ ਕਰਨ ਦੀ ਲੋੜ ਨਹੀਂ ਹੈਗੀ ਕਿ ਵੀ ਅਸੀਂ ਜਨਮ, ਜੀਵਨ ਕਾਲ ਜਾਂ ਬਚਪਨ ਦਾ ਨਾਮ ਇਹ ਕੁਛ ਵੀ ਦੇਖਣ ਦੀ ਲੋੜ ਨਹੀਂ, ਸਿਰਫ ਇਹਨਾਂ ਦੀਆਂ ਸਾਨੂੰ ਰਚਨਾਵਾਂ ਚਾਹੀਦੀਆਂ ਨੇ। ਬਟ ਸਾਨੂੰ ਇਹਨਾਂ ਦਾ ਜਿਹੜਾ ਹੈਗਾ ਜੀ ਜੀਵਨ ਕਾਲ ਦੇਖਣਾ ਪਊਗਾ, ਸਾਰਾ ਕੁਛ ਹੀ ਦੇਖਣਾ ਪੈਂਦਾ ਜੀ ਇਹਨਾਂ ਦਾ। ਇਹ ਉਹ ਨਹੀਂ ਹੈਗਾ ਕਿ ਆਪਾਂ ਜਿਹੜਾ ਹੈਗਾ ਕੁਛ ਵੀ ਨਹੀਂ ਦੇਖਾਂਗੇ। ਚੱਲਦੇ ਹਾਂ ਜੀ ਅਗਲੇ ਪੇਜ 'ਤੇ ਲੈ ਕੇ ਜਾਂਦੇ ਹਾਂ, ਲਿਖਦੇ ਹਾਂ ਅਗਲਾ। ਤੁਹਾਨੂੰ ਇਹਨਾਂ ਦੇ ਪਿਤਾ ਦਾ ਨਾਮ ਪਿਤਾ ਦਾ ਨਾਮ ਦੱਸਦੇ ਹਾਂ ਜੀ ਕੀ ਸੀ। ਇੱਕ ਮਿੰਟ ਜੀ। ਹਾਂਜੀ। ਹਾਂਜੀ, ਪਿਤਾ ਦਾ ਨਾਮ ਤੁਸੀਂ ਨੋਟ ਕਰ ਸਕਦੇ ਹੋ ਜੀ। ਪਿਤਾ ਦਾ ਨਾਮ ਬਹਾਦਰ ਸਿੰਘ, ਬਹਾਦਰ ਚੰਦ ਸੂਰੀ ਅਤੇ ਮਾਤਾ ਦਾ ਨਾਮ ਜਿਹੜਾ ਸੀਗਾ ਉਹ ਸੀ ਲੱਛਮੀ। ਜਿਹੜੇ ਬੱਚੇ ਤੁਹਾਡੇ ਲੈਕਚਰ ਨੂੰ ਪੂਰੇ ਧਿਆਨ ਨਾਲ ਸੁਣਦੇ ਨੇ ਜੀ, ਉਹ ਆਪਦਾ ਨਾਲ ਦੀ ਨਾਲ ਨੋਟ ਕਰੀ ਜਾਣ, ਕਿਉਂਕਿ ਪੰਜਾਬੀ ਕੋਈ ਇੰਨਾ ਟਫ ਕੰਮ ਨਹੀਂ ਹੈਗਾ ਕਿ ਆਪਾਂ ਨਾ ਸਾਰਾ ਬੋਲ ਬੋਲ ਕੇ ਲਿਖਾਈਏ। ਤੁਸੀਂ ਸਾਰਾ ਆਪਣੇ ਆਪ ਵੀ ਸਾਡੀ ਆਵਾਜ਼ ਤੋਂ ਸੁਣ ਸਕਦੇ ਹੋ ਜੀ। ਹਾਂਜੀ, ਅੱਗੇ ਆਪਾਂ ਇਹਨਾਂ ਦੀਆਂ ਗੱਲ ਸਾਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ। ਕੋਈ ਵੀ ਜਿਹਨੇ ਕਲਾਸ ਦੇਖ ਲਈ, ਉਹਨਾਂ ਦਾ ਕੋਈ ਵੀ ਟੋਪਿਕ ਮਿਸ ਨਹੀਂ ਹੋਊਗਾ। ਤੁਹਾਨੂੰ ਕਿਤੋਂ ਹੋਰ ਇਹ ਤਿਆਰੀ ਕਰਨ ਦੀ ਲੋੜ ਨਹੀਂ ਪਊਗੀ ਜੀ ਇਹਦੇ ਇਸ ਟੋਪਿਕ ਦੀ।
ਉਸ ਤੋਂ ਬਾਅਦ ਜੀ ਇਹਨਾਂ ਨੇ ਜਿਹੜੇ ਹੈਗੇ ਨੇ ਗੁਰੂ ਕੇ ਬਾਗ ਦੇ ਮੋਰਚੇ ਦੇ ਵਿੱਚ ਰਹੇ, ਕੇਸ ਕਟਾਤੇ ਸੀ। ਉਸ ਤੋਂ ਬਾਅਦ ਇਹ ਗ੍ਰੰਥੀ ਬਣੇ ਸੀ। ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਜਿਹੜੇ ਗ੍ਰੰਥੀ ਬਣੇ ਸੀ, ਉਹ ਬਣੇ ਸੀ ਬਾਗ ਸਿੰਘ ਦੀ ਪ੍ਰੇਰਨਾ ਨਾਲ। ਬਾਗ ਸਿੰਘ ਦੀ ਇਹਨਾਂ ਨੂੰ ਪ੍ਰੇਰਨਾ ਮਿਲੀ ਤਾਂ ਜੀ ਇਹ ਗ੍ਰੰਥੀ ਬਣ ਗਏ ਸੀ। ਅੱਗੇ ਫਿਰ ਇਹ ਮੁੰਸ਼ੀ ਪ੍ਰੇਮ ਚੰਦ ਤੋਂ ਪ੍ਰਭਾਵਿਤ ਹੋਏ। ਮੁੰਸ਼ੀ ਪ੍ਰੇਮ ਚੰਦ ਤੋਂ ਪ੍ਰਭਾਵਿਤ ਹੋ ਕੇ ਜੀ ਇਹਨਾਂ ਨੇ ਫੇਰ ਤੋਂ ਜਿਹੜੀ ਹੈਗੀ ਆ ਸਿੱਖੀ ਆਪਣੀ ਹੈਗੀ ਆ ਧਾਰਨ ਕੀਤੀ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਇਹ ਦੱਸ ਦਿੱਤਾ ਸੀ ਕਿ ਜਿਹੜਾ ਇਹਨਾਂ ਨੇ ਕੀਤਾ ਸੀਗਾ ਵੀ ਸਿੱਖੀ ਵੱਲੋਂ ਮੁੜ ਗਏ ਸੀ, ਪਰ ਇਹਨਾਂ ਨੇ ਫੇਰ ਮੁੰਸ਼ੀ ਪ੍ਰੇਮ ਚੰਦ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਵੱਲ ਆਏ। ਜਿਹੜਾ ਨਾਨਕ ਸਿੰਘ ਨੇ ਕਿਹੜੀਆਂ ਕਿਹੜੀਆਂ ਰਚਨਾ ਕੀਤੀਆਂ, ਆਜੋ ਜੀ ਉਹਨਾਂ ਬਾਰੇ ਗੱਲ ਕਰ ਲੈਂਦੇ ਹਾਂ। ਤਾਂ ਨਾਨਕ ਸਿੰਘ ਨੇ ਕਵਿਤਾ ਲਿਖੀ ਆ, ਨਾਵਲ ਲਿਖੇ ਨੇ, ਨਾਟਕ ਲਿਖੇ ਨੇ ਅਤੇ ਵਾਰਤਿਕ ਲਿਖੀ ਆ। ਤੁਹਾਨੂੰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਕਿ ਇਹਨਾਂ ਦਾ ਜਿਹੜਾ ਫਸਟ ਕਹਾਣੀ ਸੰਗ੍ਰਹਿ ਕੀ ਸੀ ਅਤੇ ਜਾਂ ਇਹਨਾਂ ਦੀ ਫਸਟ ਕਹਾਣੀ ਕਿਹੜੀ ਸੀ। ਤਾਂ ਇਹ ਦੋ ਬਹੁਤ ਹੀ ਮੇਨ ਇੰਪੋਰਟੈਂਟ ਕੁਐਸਚਨ ਨੇ, ਇਹਨਾਂ ਨੂੰ ਨੋਟ ਕਰ ਲਿਓ, ਜਲਦੀ ਜਲਦੀ ਨੋਟ ਕਰ ਲਓ ਜੀ। ਪਹਿਲਾ ਜਿਹੜਾ ਜੇ ਆਪਾਂ ਨੂੰ ਪੁੱਛ ਲਿਆ, ਇਹ ਦੋ ਅੱਡ ਅੱਡ ਗੱਲਾਂ ਨੇ ਜੀ। ਫਸਟ ਕਹਾਣੀ ਸੰਗ੍ਰਹਿ, ਕਹਾਣੀ ਸੰਗ੍ਰਹਿ ਹੋਰ ਹੁੰਦਾ ਜੀ, ਕਹਾਣੀ ਇਕੱਲੀ ਹੋਰ ਹੁੰਦੀ ਆ। ਕਹਾਣੀ ਸੰਗ੍ਰਹਿ ਦੇ ਵਿੱਚ ਬਹੁਤ ਸਾਰੀਆਂ ਕਹਾਣੀਆਂ ਹੁੰਦੀਆਂ ਨੇ, ਜਿਵੇਂ ਕਿ ਇਹਨਾਂ ਦਾ ਪਹਿਲਾ ਕਹਾਣੀ ਸੰਗ੍ਰਹਿ ਹੈਗਾ ਹੰਝੂਆਂ ਦੇ ਹਾਰ। ਇਹਦੀ ਜਿਹੜੀ ਡੇਟ ਵੀ ਨੋਟ ਜ਼ਰੂਰ ਕਰ ਲਿਓ, ਹੰਝੂਆਂ ਦੇ ਹਾਰ ਨੇ ਜੀ ਕਹਾਣੀ ਸੰਗ੍ਰਹਿ ਦਾ ਨਾਂ, ਨਾਮ ਹੰਝੂਆਂ ਦੇ ਹਾਰ, ਅਤੇ ਇਹ ਉੱਨੀ ਸੌ ਚੌਂਤੀ ਦੇ ਵਿੱਚ ਆਈ ਸੀ। ਇਹਦੇ ਵਿੱਚ ਤੁਹਾਨੂੰ ਹੋਰ ਦੇਖਣ ਯੋਗ ਜਿਹੜੀ ਗੱਲ ਆ ਉਹ ਇਹ ਆ ਕਿ ਤੁਹਾਨੂੰ ਜਿਹੜੀਆਂ ਵੀ ਕਈ ਵਾਰ ਸੀਕੁਐਂਸ 'ਚ ਲਾਉਣੀਆਂ ਆ ਜਾਂਦੀਆਂ ਨੇ ਵੀ ਕਿਹੜੀ ਸੀਕੁਐਂਸ ਆ ਨਾ, ਤਾਂ ਉਹ ਆਪਾਂ ਨੂੰ ਇਹ ਨੋਟ ਕਰਨੇ ਬਹੁਤ ਜ਼ਿਆਦਾ ਜ਼ਰੂਰੀ ਨੇ ਜੀ। ਦੂਜੇ ਨੰਬਰ 'ਤੇ ਆਪਾਂ ਥੋੜ੍ਹੇ ਸਾਰੇ ਸੀਕੁਐਂਸ 'ਚ ਲਿਖਾਵਾਂਗੇ। ਹੁਣ ਤੁਹਾਨੂੰ ਇਹ ਦੱਸ ਦਿੰਦੇ ਹਾਂ ਵੀ ਜਿਹੜਾ ਇਹ ਕਹਾਣੀ ਸੰਗ੍ਰਹਿ ਸੀ, ਇਹਦੇ ਵਿੱਚ ਕਹਾਣੀਆਂ ਕਿੰਨੀਆਂ ਸੀ। ਤਾਂ ਇਹਦੇ ਵਿੱਚ ਟੋਟਲ ਜੀ ਅੱਠ ਕਹਾਣੀਆਂ ਸੀ ਹੰਝੂਆਂ ਦੇ ਹਾਰ ਦੇ ਵਿੱਚ। ਅਤੇ ਦੂਸਰੇ ਨੰਬਰ 'ਤੇ ਇਹਨਾਂ ਦਾ ਆਇਆ ਸੀ ਜੀ ਸੱਧਰਾਂ ਦੇ ਹਾਰ। ਸੱਧਰਾਂ ਦੇ ਹਾਰ ਇਹਨਾਂ ਦਾ ਆਇਆ ਸੀ ਉੱਨੀ ਸੌ ਛੱਤੀ ਦੇ ਵਿੱਚ। ਜਿੰਨੇ ਵੀ ਜਾਣੇ ਸਾਨੂੰ ਦੇਖ ਰਹੇ ਨੇ ਜੀ, ਲਾਈਕ ਜ਼ਰੂਰ ਕਰ ਦਿਓ। ਗੁੱਡ ਮਾਰਨਿੰਗ ਜੀ, ਗੁੱਡ ਮਾਰਨਿੰਗ। ਮੈਂ ਤੁਹਾਡੇ ਕਮੈਂਟ ਦੇਖ ਰਹੀ ਹਾਂ ਜੀ, ਜੇ ਕਿਸੇ ਨੇ ਕੁਝ ਵੀ ਪੁੱਛਣਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਹਾਂਜੀ, ਉਸ ਤੋਂ ਬਾਅਦ ਤੀਸਰੇ ਨੰਬਰ 'ਤੇ ਆਉਂਦਾ ਜੀ ਮਿੱਧੇ ਹੋਏ ਫੁੱਲ। ਪਹਿਲੇ ਨੰਬਰ 'ਤੇ ਹੰਝੂਆਂ ਦੇ ਹਾਰ ਆ ਗਏ। ਇੱਕ ਮੈਂ ਤੁਹਾਨੂੰ ਇੰਪੋਰਟੈਂਟ ਗੱਲ ਦੱਸਣੀ ਦੱਸਣੀ ਸੀ, ਜਿਹੜੀ ਕਿ ਮੈਂ ਤੁਹਾਨੂੰ ਪਹਿਲਾਂ ਦੱਸੀ ਆ, ਕਹਾਣੀ ਸੰਗ੍ਰਹਿ। ਤਾਂ ਇਹਨਾਂ ਦਾ ਫਸਟ ਜਿਹੜੀ ਕਹਾਣੀ ਆ ਜੀ, ਫਸਟ ਕਹਾਣੀ ਆਈ ਸੀ ਰੱਖੜੀ। ਹੁਣ ਤੁਹਾਡੇ ਸਾਰਿਆਂ ਦੇ ਮਨ ਦੇ ਵਿੱਚ ਇਹ ਹੋਊਗਾ ਕਿ ਰੱਖੜੀ ਕਹਾਣੀ ਕਦੋਂ ਆਈ ਸੀ। ਤਾਂ ਆਹ ਮਾੜੀ ਜਿਹੀ ਲਾਈਨ ਜ਼ਿਆਦਾ ਲੱਗ ਗਈ। ਰੱਖੜੀ ਰੱਖੜੀ ਕਹਾਣੀ ਉੱਨੀ ਸੌ ਸਤਾਈ ਦੇ ਵਿੱਚ ਆਈ ਸੀ ਜੀ। ਇਹਦਾ ਵੀ ਜਿਹੜਾ ਹੈਗਾ ਤੁਸੀਂ ਨੋਟ ਕਰ ਲਓ, ਕਿਉਂਕਿ ਇਹ ਵੀ ਕਈ ਵਾਰ ਉਹ ਪੁੱਛ ਲੈਂਦੇ ਨੇ ਕਿ ਜਿਹੜੀ ਫਸਟ ਕਹਾਣੀ ਆਈ ਸੀ ਉਹ ਕਿਹੜੀ ਸੀ ਅਤੇ ਉਹ ਕਦੋਂ ਆਈ ਸੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਚੱਲਦੇ ਹਾਂ, ਮੈਂ ਤੁਹਾਨੂੰ ਹੁਣ ਪਹਿਲੀ ਕਹਾਣੀ ਕਹਾਣੀ ਸੰਗ੍ਰਹਿ ਜ਼ਰੂਰ ਦੱਸਦੇ ਜੀ। ਪਹਿਲਾ ਆਪਣੇ ਕੋਲ ਕਹਾਣੀ ਸੰਗ੍ਰਹਿ ਦੱਸਤਾ ਹੰਝੂਆਂ ਦੇ ਹਾਰ ਉੱਨੀ ਸੌ ਚੌਂਤੀ ਦੇ ਵਿੱਚ, ਦੂਜਾ ਦੱਸਤਾ ਮਿੱਧੇ ਹੋਏ ਫੁੱਲ ਦੋ ਸਾਲ ਬਾਅਦ ਛੱਤੀ ਦੇ ਵਿੱਚ, ਤੀਜਾ ਦੱਸਤਾ ਮਿੱਧੇ ਹੋਏ ਫੁੱਲ ਅਠੱਤੀ ਦੇ ਵਿੱਚ, ਉਸ ਤੋਂ ਬਾਅਦ ਆਉਂਦਾ ਜੀ ਇਹਦਾ ਠੰਡੀਆਂ ਛਾਵਾਂ ਤੇ ਸੁਨਹਿਰੀ ਜਿਲਦ, ਇਹਨਾਂ ਦਾ ਸਾਲ ਸੇਮ ਆ। ਅੱਗੇ ਠੰਡੀਆਂ ਛਾਵਾਂ ਕਹਾਣੀ ਸੰਗ੍ਰਹਿ ਹੈ ਜੀ, ਠੰਡੀਆਂ ਛਾਵਾਂ। ਜੇ ਕਿਸੇ ਨੇ ਇਹਨਾਂ ਦੀਆਂ ਕਹਾਣੀਆਂ ਨੋਟ ਕਰਨੀਆਂ ਹੋਣ, ਉਹ ਵੀ ਦੱਸ ਸਕਦੇ ਹੋ ਤੁਸੀਂ ਕਮੈਂਟਾਂ ਦੇ ਵਿੱਚ, ਅਸੀਂ ਤੁਹਾਨੂੰ ਜ਼ਰੂਰ ਨੋਟ ਕਰਵਾਵਾਂਗੇ। ਤਾਂ ਠੰਡੀਆਂ ਛਾਵਾਂ ਦੇ ਨਾਲ ਉਸੇ ਸਾਲ ਉੱਨੀ ਸੌ ਚਾਲੀ ਦੇ ਵਿੱਚ ਇਹ ਆਈ ਸੀ, ਉਸੇ ਸਾਲ ਸਾਡੇ ਕੋਲ ਆ ਗਈ ਸੀ ਜੀ ਸੁਨਹਿਰੀ ਜਿਲਦ, ਅਗਲਾ ਕਹਾਣੀ ਸੰਗ੍ਰਹਿ ਠੰਡੀਆਂ ਛਾਵਾਂ ਤੇ ਸੁਨਹਿਰੀ ਜਿਲਦ। ਹਾਂਜੀ, ਇਹ ਦੋਵੇਂ ਜਿਹੜੀ ਇਹ ਕਹਾਣੀ ਸੰਗ੍ਰਹਿ ਆਏ ਨੇ, ਤਾਂ ਇਹ ਸਾਡੇ ਜੀ ਉੱਨੀ ਸੌ ਚਾਲੀ ਦੇ ਵਿੱਚ ਸਾਨੂੰ ਮਿਲੇ ਸੀ। ਉੱਨੀ ਸੌ ਚਾਲੀ ਤੋਂ ਬਾਅਦ ਇਹਨਾਂ ਨੇ ਜਿਹੜੀ ਉੱਨੀ ਸੌ ਪੰਜਾਹ ਦੇ ਵਿੱਚ ਇੱਕ ਕਹਾਣੀ ਸੰਗ੍ਰਹਿ ਆਉਂਦਾ ਸੁਪਨਿਆਂ ਦੀ ਕਬਰ। ਉਸ ਤੋਂ ਬਾਅਦ ਇਹਨਾਂ ਨੇ ਲਿਖੇ ਸਵਰਗ ਤੇ ਉਸਦੇ ਵਾਰਿਸ਼। ਇਹ ਇਹਨਾਂ ਦਾ ਅਗਲਾ ਕਹਾਣੀ ਸੰਗ੍ਰਹਿ ਹੈ ਜੀ, ਸਵਰਗ ਦੇ ਵਾਰਿਸ਼। ਹਾਂਜੀ, ਅੱਗੇ ਇਹਨਾਂ ਨੇ ਲਿਖੇ ਸੁਪਨਿਆਂ ਦੇ ਹਾਰ, ਸਵਰਗ ਦੇ ਵਾਰਿਸ਼ ਉੱਨੀ ਸੌ ਬਹੱਤਰ ਦੇ ਵਿੱਚ, ਸੁਪਨਿਆਂ ਦੀ ਕਬਰ ਉੱਨੀ ਸੌ ਪੰਜਾਹ ਦੇ ਵਿੱਚ, ਅਤੇ ਉੱਨੀ ਸੌ ਤਿਹੱਤਰ ਦੇ ਵਿੱਚ ਇਹਨਾਂ ਦੀ ਆਉਂਦੀ ਆ ਭੂਆ ਤੇ ਮੇਰੀਆਂ ਕਹਾਣੀਆਂ, ਭੂਆ ਤੇ ਮੇਰੀਆਂ ਕਹਾਣੀਆਂ। ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕਿਤੋਂ ਵੀ ਕੋਈ ਵੀ ਤਿਆਰੀ ਕਰਨ ਦੀ ਲੋੜ ਨਹੀਂ ਜੀ। ਤੁਸੀਂ ਆਪਣਾ ਜਿਹੜਾ ਹੈਗਾ ਇਹ ਤੋਂ ਕੰਪਲੀਟ ਸਿਲੇਬਸ ਤੁਹਾਡਾ ਜਿੰਨਾ ਵੀ ਮਾਸਟਰ ਕੇਡਰ ਦਾ ਜਾਂ ਕਿਸੇ ਦਾ ਵੀ ਨਾਨਕ ਸਿੰਘ ਦਾ, ਉਹ ਪੂਰਾ ਹੋ ਜਾਊਗਾ ਜੀ। ਹਾਂਜੀ, ਇਸ ਤੋਂ ਬਾਅਦ ਹੁਣ ਆਪਾਂ ਸਾਰੇ ਕਹਾਣੀ ਸੰਗ੍ਰਹਿ ਲਿਖ ਲਏ ਨੇ। ਵੱਡਾ ਡਾਕਟਰ ਆਉਂਦੀ ਆ, ਤਸਵੀਰ ਦੇ ਦੋ ਪਾਸੇ, ਇਸ ਤਰ੍ਹਾਂ ਦੀਆਂ ਇਹਨਾਂ ਦੀਆਂ ਕਹਾਣੀਆਂ ਸੀ। ਅਤੇ ਅੱਗੇ ਆਪਾਂ ਗੱਲ ਕਰਾਂਗੇ ਜੀ, ਪਹਿਲਾਂ ਨਾਨਕ ਸਿੰਘ ਕਹਾਣੀ ਦੇ ਖੇਤਰ ਦੇ ਵਿੱਚ ਜਦੋਂ ਪ੍ਰਵੇਸ਼ ਕਰਦਾ ਤਾਂ ਉਹ ਕਿਹੜਾ ਕਹਾਣੀਕਾਰ ਸੀ? ਇੱਕ ਕੁਐਸਚਨ ਇਹ ਬਹੁਤ ਇੰਪੋਰਟੈਂਟ ਪੁੱਛਿਆ ਜਾਂਦਾ ਜੀ, ਜਦੋਂ ਇਹ ਕਹਾਣੀ ਦੇ ਖੇਤਰ ਦੇ ਵਿੱਚ ਆਉਂਦਾ ਤਾਂ ਇਹ ਜਿਹੜਾ ਕਿਹੜਾ ਕਹਾਣੀਕਾਰ ਸੀ, ਹੈ ਨਾ, ਤਾਂ ਉਹ ਆਦਰਸ਼ਵਾਦੀ ਸੀ। ਇਹ ਪੁੱਛਦੇ ਰਹਿੰਦੇ ਨੇ ਕਿਹੜਾ ਪ੍ਰਕਿਰਤੀਵਾਦੀ ਆ, ਕਿਹੜਾ ਪ੍ਰਯੋਗਵਾਦੀ ਆ, ਕਿਹੜਾ ਕਿਵੇਂ ਆ। ਤਾਂ ਇਹ ਸਾਡਾ ਕਹਾਣੀਕਾਰ ਜੀ ਆਦਰਸ਼ਵਾਦੀ ਸੀ। ਆਦਰਸ਼ ਕੀ ਹੁੰਦਾ? ਹੁਣ ਇਹ ਵੀ ਇੱਕ ਬਹੁਤ ਵੱਡਾ ਟੋਪਿਕ ਆ, ਕਈ ਬੱਚਿਆਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਆਦਰਸ਼ ਹੈ ਕੀ। ਤਾਂ ਜਿਹੜਾ ਆਦਰਸ਼ ਆ ਜੀ, ਆਦਰਸ਼ ਭਾਵ ਜੋ ਸਮਾਜ ਦੇ ਚੰਗੇ ਚੰਗੇ ਦੀ ਗੱਲ ਕਰੇ, ਮਤਲਬ ਸਮਾਜ ਦੇ ਵਿੱਚ ਕੁਛ ਵੀ ਮਾੜਾ ਨਹੀਂ ਦੇਖਦਾ, ਸਿਰਫ ਚੰਗੇ ਦੀ ਗੱਲ ਕਰਦਾ, ਕੋਈ ਵੀ ਉਹਨੂੰ ਮਾੜਾ ਨਹੀਂ ਦੇਖਦਾ। ਉਹਨੇ ਸਮਾਜ ਦਾ ਕਿਹੜਾ ਪਾਸਾ ਦੇਖਣਾ ਜੀ? ਚੰਗਾ ਪਾਸਾ ਦੇਖਣਾ। ਹਾਂਜੀ, ਗੁੱਡ ਮਾਰਨਿੰਗ ਜੀ। ਹਾਂਜੀ, ਜਿਹਨੂੰ ਕੁਛ ਵੀ ਕੋਈ ਵੀ ਕੁਐਸਚਨ ਪੁੱਛਣਾ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਮੈਸੇਜ ਕਰਕੇ ਪੁੱਛ ਸਕਦੇ ਹੋ। ਪਰ ਗੱਲ ਇਹ ਆ ਕਿ ਤੁਸੀਂ ਇਸ ਨਾਨਕ ਸਿੰਘ ਦੇ ਟੋਪਿਕ ਰਿਲੇਟਡ ਹੀ ਕੁਐਸਚਨ ਪੁੱਛੋ ਜੀ, ਫਿਰ ਜੇ ਤੁਸੀਂ ਇਹ ਤੋਂ ਬਾਹਰ ਜਾਓਗੇ ਤਾਂ ਉਹ ਗੱਲ ਨਹੀਂ ਬਣਦੀ ਹੈਗੀ, ਹੈ ਨਾ। ਠੀਕ ਹੈ ਜੀ। ਆਜੋ ਜੀ, ਅੱਗੇ ਗੱਲ ਕਰਦੇ ਹਾਂ। ਤਾਂ ਆਦਰਸ਼ਵਾਦ ਕੀ ਆ, ਅਸੀਂ ਇਹਦੀ ਗੱਲ ਕਰਦੇ ਸੀ। ਕਲਾਸ ਡੇਲੀ ਲਾ ਲਿਆ ਕਰੋ ਜੀ। ਹਾਂਜੀ, ਕਲਾਸ ਹੁਣ ਕੋਸ਼ਿਸ਼ ਕਰਾਂਗੇ ਕਿ ਡੇਲੀ ਕਰੀਏ, ਪਰ ਕਈ ਵਾਰ ਥੋੜ੍ਹਾ ਬਿਜੀ ਹੁੰਦੇ ਆ, ਹੈ ਨਾ। ਆਫਲਾਈਨ ਵੀ ਸਾਡੇ ਕੋਲ ਬੱਚੇ ਆਉਂਦੇ ਨੇ, ਤਾਂ ਕਰਕੇ ਸਾਤੋਂ ਜਿਹੜੀ ਹੈਗੀ ਆ ਕਲਾਸ ਔਨਲਾਈਨ ਨਹੀਂ ਲੱਗ ਪਾਉਂਦੀ।
ਜੋ ਜ਼ੁਲਮ ਹੋ ਰਿਹਾ ਉਹਨੂੰ ਵੀ ਇਹਨੇ ਆਦਰਸ਼ੀ ਦਿਖਾਉਣਾ, ਮਤਲਬ ਮਾੜਾ ਨਹੀਂ ਦਿਖਾਉਣਾ। ਆਦਰਸ਼ਵਾਦ ਇਹਦੀਆਂ ਕਹਾਣੀਆਂ ਕਿਹੋ ਜਿਹੀਆਂ ਨੇ? ਹੁਣ ਕਈ ਵਾਰ ਪੇਪਰ ਦੇ ਵਿੱਚ ਇਹ ਕੁਐਸਚਨ ਬਣ ਜਾਂਦਾ ਜੀ ਕਿ ਨਾਨਕ ਸਿੰਘ ਨੇ ਕਿਹੋ ਜਿਹੀਆਂ ਕਹਾਣੀਆਂ ਦੇ ਵਿਸ਼ੇ ਲਏ ਨੇ। ਤਾਂ ਨਾਨਕ ਸਿੰਘ ਦੀ ਕਹਾਣੀ, ਨਾਨਕ ਸਿੰਘ ਆਦਰਸ਼ਵਾਦੀ ਆ ਅਤੇ ਇਹਦੀਆਂ ਕਹਾਣੀਆਂ ਦੇ ਜਿਹੜੇ ਵਿਸ਼ੇ ਨੇ ਉਹ ਤੁਹਾਨੂੰ ਪਤਾ ਹੀ ਆ, ਆਦਰਸ਼ਵਾਦ ਬੰਦਾ ਆਦਰਸ਼ਵਾਦ ਲਿਖੂਗਾ, ਹੈ ਨਾ, ਆਦਰਸ਼ਵਾਦ ਤਾਂ ਉਹ ਲਿਖੂਗਾ ਹੀ ਲਿਖੂਗਾ, ਠੀਕ ਹੈ ਜੀ। ਆਦਰਸ਼ਵਾਦ, ਰੋਮਾਂਟਿਕ ਕਹਾਣੀਆਂ ਨੇ ਇਹਦੀਆਂ। ਕੁਝ ਕਹਾਣੀਆਂ ਦੇ ਵਿੱਚ ਇਹਨਾਂ ਨੇ ਰੋਮਾਂਟਿਕ ਵੱਲ ਲਿਆਂਦਾ ਅਤੇ ਕੁਝ ਇਹਨੇ ਹੈਗੀਆਂ ਨੇ ਜੀ ਸਮਾਜਿਕ ਕਹਾਣੀਆਂ। ਮਤਲਬ ਸਮਾਜਿਕ ਕਹਾਣੀਆਂ ਦੇ ਵਿੱਚ ਜੋ ਸਮਾਜ ਦੇ ਵਿੱਚ ਸਮੱਸਿਆ ਆ ਰਹੀਆਂ ਨੇ, ਇਹਨਾਂ ਨੇ ਉਹਨਾਂ ਦੀ ਗੱਲ ਕੀਤੀ ਹੈ ਜੀ। ਇਹ ਕਹਾਣੀਆਂ ਲਈਆਂ ਨੇ। ਹਰ ਕਹਾਣੀ ਦੇ ਵਿੱਚ ਉਹ ਕੀ ਲੈ ਕੇ ਆਉਂਦਾ ਜੀ? ਹਰ ਕਹਾਣੀ ਦੇ ਵਿੱਚ ਉਹ ਰੋਮਾਂਟਿਕਵਾਦ ਲੈ ਕੇ ਆਉਂਦਾ, ਪਿਆਰ ਲੈ ਕੇ ਆਉਂਦਾ। ਇਸ ਦੇ ਸਾਰੇ ਪਾਤਰ ਜਿਹੜੇ ਓਵਰਆਲ ਪਾਤਰ ਨੇ, ਉਹ ਸਮਰਾ ਜਿਹੜਾ ਆਪਣਾ ਸਮਾਜ ਆ ਉਹਦੀ ਮਰਿਆਦਾ ਨਹੀਂ ਤੋੜਦੇ, ਉਹਦੇ 'ਚ ਰਹਿ ਕੇ ਗੱਲ ਕਰਦੇ ਨੇ। ਜੇ ਹੁਣ ਆਪਾਂ ਜਿਹੜਾ ਇਹਦੀ ਪਹਿਲੀ ਕਹਾਣੀ ਆ, ਪਹਿਲਾਂ ਉਹਦੇ ਬਾਰੇ ਇੱਕ ਗੱਲ ਕਰ ਲਈ ਜੀ ਥੋੜ੍ਹੀ ਜਿਹੀ, ਅੱਗੇ ਫੇਰ ਚੱਲਦੇ ਹਾਂ। ਹਾਂਜੀ, ਤਾਂ ਜਿਹੜੀ ਇਹਦੀ ਰੱਖੜੀ ਕਹਾਣੀ ਆ, ਆ ਜਾਓ ਜੀ ਪਹਿਲੀ ਕਹਾਣੀ 'ਤੇ, ਰੱਖੜੀ 'ਤੇ। ਰੱਖੜੀ ਜਿਹੜੀ ਕਹਾਣੀ ਆ ਜੀ, ਇਹ ਯਤੀਮ ਬੱਚਿਆਂ ਦੀ ਕਹਾਣੀ ਆ। ਯਤੀਮ ਬੱਚਿਆਂ ਦੀ ਕਹਾਣੀ ਆ ਜੀ ਰੱਖੜੀ। ਰੱਖੜੀ ਕਹਾਣੀ ਦੇ ਵਿੱਚ ਇਹਨੇ ਯਤੀਮ ਬੱਚੇ ਲਏ ਨੇ। ਕਹਾਣੀ ਦੇ ਵਿੱਚ ਮੁਸਲਮਾਨ ਮੁੰਡਾ ਇੱਕ, ਪਾਤਰਾਂ ਦੇ ਨਾਮ ਵੀ ਕਈ ਵਾਰ ਪੁੱਛੇ ਜਾਂਦੇ ਨੇ ਜੀ, ਤੁਸੀਂ ਪਾਤਰਾਂ ਦੇ ਨਾਮ ਵੀ ਨੋਟ ਕਰ ਲਓ। ਇਹਦੇ ਵਿੱਚ ਜਿਹੜੇ ਆਪਣੇ ਕਹਾਣੀਆਂ ਨੇ ਉਹਨਾਂ ਦੇ ਵਿੱਚ ਇੰਪੋਰਟੈਂਟ ਹੁੰਦੇ ਨੇ ਪਾਤਰ। ਤਾਂ ਇਹਦੇ ਵਿੱਚ ਕਿਹੜੇ ਪਾਤਰ ਨੇ? ਇੱਕ ਤਾਂ ਜੀ ਇਹਨਾਂ ਨੇ ਮੁਸਲਮਾਨੀ ਮੁੰਡਾ ਦਿਖਾਇਆ ਹੋਇਆ, ਮੁਸਲਮਾਨਾਂ ਦਾ ਮੁੰਡਾ, ਠੀਕ ਹੈ ਜੀ। ਦੂਜੇ ਨੰਬਰ 'ਤੇ ਇਹਦੇ ਵਿੱਚ ਸੋਮਾ, ਹਾਂਜੀ, ਦੂਜੇ ਨੰਬਰ 'ਤੇ ਸੋਮਾ ਦਿਖਾਈ ਹੋਈ ਹੈ ਪਾਤਰ, ਮੁਸਲਮਾਨ ਮੁੰਡਾ, ਉਹਦੀ ਭੈਣ ਸੋਮਾ ਅਤੇ ਇੱਕ ਰਾਮ ਲਾਲ ਪਾਤਰ ਆ ਜੀ ਇਹਦੇ ਵਿੱਚ। ਤੁਸੀਂ ਜਦੋਂ ਕਹਾਣੀ ਪ੍ਰੋਪਰ ਪੜ੍ਹੋਗੇ ਤਾਂ ਤੁਹਾਨੂੰ ਸਮਝ ਆ ਜੂਗੀ। ਅਤੇ ਇਹਦੇ ਵਿੱਚ ਚਾਚੀ ਹੈ ਇੱਕ ਇਹਨਾਂ ਨੇ ਦਿਖਾਈ ਹੋਈ, ਚਾਚੀ ਦਾ ਜਿਹੜਾ ਨਾਮ ਆ ਉਹ ਹੈਗਾ ਜੀ ਬਿੰਦਰੋ। ਇੱਕ ਇਹਨਾਂ ਨੇ ਗੁਆਂਢਣ ਦਿਖਾਈ ਹੋਈ ਹੈ ਜੀ, ਗੁਆਂਢੀ ਵੀ ਦਿਖਾਏ ਹੋਏ ਨੇ ਜੀ, ਠੀਕ ਹੈ ਜੀ। ਇਹ ਇਹਦੇ ਵਿੱਚ ਪਾਤਰ ਨੇ, ਮੁਸਲਮਾਨ ਮੁੰਡਾ, ਉਹਦੀ ਭੈਣ ਆ, ਰਾਮ ਲਾਲ ਆ ਇੱਕ, ਇੱਕ ਚਾਚੀ ਅਤੇ ਇੱਕ ਗੁਆਂਢਣ ਆ। ਹੁਣ ਕੀ ਕਹਾਣੀ ਆ ਜੀ? ਮਤਰੇਈ ਮਾਂ ਦੇ ਵਿਵਹਾਰ ਬਾਰੇ ਦੱਸਿਆ ਗਿਆ, ਮਤਰੇਈ ਮਾਂ ਕਿਹੋ ਜਿਹਾ ਸਲੂਕ ਕਰਦੀ ਆ, ਠੀਕ ਹੈ ਜੀ। ਮਤਰੇਈ ਮਾਂ ਕਿਸ ਤਰ੍ਹਾਂ ਦਾ ਵਿਵਹਾਰ ਕਰਦੀ ਆ। ਓਕੇ ਮੈਮ, ਓਕੇ ਜੀ। ਤਾਂ ਇਹਦੇ ਵਿੱਚ ਉਹਨਾਂ ਨੇ ਦਿਖਾਇਆ ਗਿਆ ਕਿ ਮਾਂ ਕਿਵੇਂ ਕੁਮਾਂ ਬਣ ਜਾਂਦੀ ਆ। ਤੁਹਾਨੂੰ ਪਤਾ ਹੀ ਆ ਜਿਹੜੀ ਮਤਰੇਈ ਮਾਂ ਹੁੰਦੀ, ਅਤੇ ਗਿਆਨੀ ਕਿਵੇਂ ਅਗਿਆਨੀ ਬਣਦਾ, ਇਹ ਦੱਸਿਆ ਗਿਆ ਇਸ ਕਹਾਣੀ ਦੇ ਵਿੱਚ ਜੀ। ਉਹ ਤੋਂ ਬਾਅਦ ਆ ਗਿਆ ਨਾਨਕ ਸਿੰਘ ਜਿਹੜਾ ਹੈਗਾ ਸਾਰੇ ਕਹਾਣੀ ਲੈ ਕੇ ਆਉਂਦਾ। ਇੱਕ ਉਹਦੀ ਕੱਲੋ ਕਹਾਣੀ ਆ। ਕੱਲੋ ਕਹਾਣੀ, ਕੱਲੀ ਕਹਾਣੀ ਜਿਹੜੀ ਹੈਗੀ ਆ ਭੈਣ ਭਰਾ ਦੇ ਵਿੱਚ ਪੇਸ਼ ਕਰਦਾ। ਇਹ ਵੀ ਕਹਾਣੀ ਨਾਨਕ ਸਿੰਘ ਦੀ ਆ। ਨਾਨਕ ਸਿੰਘ ਜਿਹੜਾ ਹੈਗਾ ਗੋਦ 'ਤੇ, ਕਥਨਿਕ 'ਤੇ ਬਹੁਤ ਜ਼ੋਰ ਦਿੰਦਾ। ਕਹਾਣੀ ਦਾ ਜਿਹੜਾ ਉਹਦਾ ਗੋਦ ਉਹ ਛੋਟਾ ਹੁੰਦਾ, ਪੁਆਇੰਟ ਟੂ ਪੁਆਇੰਟ ਗੱਲ ਕਰਦਾ। ਕਹਾਣੀਆਂ ਰਸ ਭਰੀਆਂ ਨੇ। ਇਹ ਵੀ ਕੁਐਸਚਨ ਆ ਜਾਂਦੇ ਨੇ ਕਿ ਨਾਨਕ ਸਿੰਘ ਜਿਹੜੇ ਵਨ ਲਾਈਨ ਕੁਐਸਚਨ ਲਾਈਨਾਂ ਵਾਲੇ ਬਣਦੇ ਹੁੰਦੇ ਨੇ, ਵੀ ਇਹ ਲਾਈਨ ਠੀਕ ਆ ਜਾਂ ਗਲਤ ਆ, ਉਹਦੇ ਵਿੱਚ ਇਹ ਪੁੱਛ ਲੈਂਦੇ ਨੇ। ਇਹਦਾ ਜਿਹੜਾ ਹੈਗਾ ਆਪਾਂ ਜੀ ਅੱਜ ਦੀ ਕਲਾਸ ਇੱਥੇ ਹੀ ਖਤਮ ਕਰਦੇ ਹਾਂ। ਕੱਲ੍ਹ ਨੂੰ ਤੁਸੀਂ ਇਸ ਟਾਈਮ ਕਲਾਸ ਦੇ ਵਿੱਚ ਜ਼ਰੂਰ ਆਇਓ। ਫਿਰ ਆਪਾਂ ਇਹਦੀਆਂ ਜਿਹੜੀਆਂ ਕਹਾਣੀਆਂ ਨੇ, ਜਿਵੇਂ ਤਾਸ਼ ਦੇ ਪੱਤੇ, ਅਰਜੀ, ਕੱਲੋ, ਮਿੱਧੇ ਹੋਏ ਫੁੱਲ, ਸੁਨਹਿਰੀ ਜਿਲਦ, ਵੱਡਾ ਡਾਕਟਰ, ਭੂਆ, ਇਹਦੀਆਂ ਬਹੁਤ ਫੇਮਸ ਕਹਾਣੀਆਂ ਨੇ। ਇਹਨਾਂ ਦੇ ਤੁਹਾਨੂੰ ਪਾਤਰ, ਕਹਾਣੀਆਂ ਦੇ ਵਿਸ਼ੇ ਅਤੇ ਕਿਹੜੇ ਕਿਹੜੇ ਇਹਦੇ ਵਿੱਚ ਹੈਗੇ ਨੇ, ਉਹ ਸਾਰਾ ਦੱਸਾਂਗੇ ਜੀ। ਅੱਜ ਲਈ ਅਸੀਂ।